ਲਓ ਜੀ, ਲੋਕ ਸਭਾ ਚੋਣਾਂ ਪੂਰੇ ਭਾਰਤ ਦੇ ਵਿੱਚ ਬਰੂਹਾਂ ਦੇ ਉੱਤੇ ਨੇ। ਚੋਣ ਪ੍ਰਚਾਰ ਬੰਦ ਹੋ ਚੁੱਕਿਆ ਹੈ। ਅੱਜ ਤੋਂ ਕੋਈ ਵੀ ਪਾਰਟੀ ਜਿਹੜੀ ਹੈ ਉਹ ਇੱਕ ਤਰੀਕ ਤੱਕ, ਯਾਨੀ ਕਿ ਚੋਣਾਂ ਤੱਕ ਹੁਣ ਪ੍ਰਚਾਰ ਨਹੀਂ ਕਰ ਸਕਦੀ। ਜਿਨ੍ਹਾਂ ਪ੍ਰਚਾਰ ਉਹਨਾਂ ਨੇ ਸੜਕਾਂ ਦੇ ਉੱਤੇ ਘੁੰਮ ਕੇ, ਟੀਵੀ ਚੈਨਲਸ ਦੇ ਰਾਹੀਂ ਜਾਂ ਫਿਰ ਪੋਸਟਰਾਂ ਦੇ ਰਾਹੀਂ ਹੋਰ ਤਰੀਕੇ ਦੇ ਪ੍ਰਚਾਰ ਜਿਹੜੇ ਉਹਨਾਂ ਨੇ ਕਰ ਲਏ, ਹੁਣ ਉਹ ਪ੍ਰਚਾਰ ਨਹੀਂ ਕਰ ਸਕਦੇ। ਸੋ ਹੁਣ ਜਦੋਂ ਆਪਾਂ ਗੱਲ Punjab ਦੀ ਕਰਦੇ ਹਾਂ ਤਾਂ Punjab ਦੇ ਵਿੱਚ ਇਸ ਵਾਰ ਜਿਹੜਾ ਮੁਕਾਬਲਾ ਬਹੁਤ ਜ਼ਬਰਦਸਤ ਹੈ। ਜੇਕਰ ਇੱਕ ਐਨਾਲਿਸਟ ਦੇ ਤੌਰ ਤੇ ਵੀ ਗੱਲ ਕਰਨੀ ਹੋਵੇ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਕਿਸ ਪਾਸੇ ਲੋਕਾਂ ਦਾ ਇਸ ਵਾਰ ਦਾ ਝੁਕਾਅ ਜਿਹੜਾ ਹੋਏਗਾ, ਕਿਉਂਕਿ ਹਰ ਪਾਸੇ ਜ਼ਬਰਦਸਤ ਜਿਹੜਾ ਮੁਕਾਬਲਾ ਹੈ, ਹਰ ਇੱਕ ਸੀਟ ਜਿਹੜੀ ਆ ਉਹ ਜ਼ਬਰਦਸਤ ਬਣੀ ਹੋਈ ਹੈ। ਚਾਰ ਚਾਰ ਪੰਜ ਪੰਜ ਮੈਂਬਰ ਜਿਹੜੇ ਨੇ ਉਹ ਜ਼ਬਰਦਸਤ ਨੇ, ਤੇ ਜਿਹੜੇ ਫਿਰ ਉਹ ਵੀ ਨੇ ਜਿਹੜੇ ਟਪੂਸੀਆਂ ਮਾਰ ਕੇ ਇੱਕ ਦੂਜੀਆਂ ਪਾਰਟੀਆਂ ਦੇ ਵਿੱਚ ਵੜੇ ਨੇ, ਜੋ ਪਿਛਲੀ ਵਾਰ congress ਵੱਲੋਂ ਐਮਪੀ ਬਣੇ ਤੇ ਇਸ ਵਾਰ ਉਹ ਆਮ ਆਦਮੀ ਵੱਲੋਂ ਐਮਪੀ ਦੇ ਤੌਰ ਤੇ ਜਿਹੜੀ ਹੈ ਉਹ ਚੋਣ ਲੜ ਰਹੇ ਨੇ। ਸੋ ਐਸੇ ਬਹੁਤ ਸਾਰੇ ਨੇ, ਬਹੁਤ ਸਾਰੇ ਨੇ, ਮੈਂ ਜਿੱਥੋਂ ਤੱਕ ਕਹਿ ਰਿਹਾ, ਕਿਉਂਕਿ ਬਹੁਤ ਹੇਰ-ਫੇਰ ਹੋਇਆ। ਮੇਰੇ ਕਹਿਣ ਦਾ ਮਤਲਬ ਆ ਬੜਾ ਜਿਹੜਾ ਅਦਲ ਬਦਲ ਹੋਇਆ, ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਣ ਦਾ ਰੁਝਾਨ ਜਿਹੜਾ ਹੈਗਾ ਉਹ ਦੇਖਿਆ ਗਿਆ ਇਸ ਵਾਰ। ਬਹੁਤ ਵੱਡੇ ਵੱਡੇ ਚਿਹਰੇ congress ਦੇ ਛੱਡ ਕੇ ਆਮ ਆਦਮੀ 'ਚ ਚਲੇ ਗਏ, ਆਮ ਆਦਮੀ ਦੇ ਛੱਡ ਕੇ congress ਦੇ ਵਿੱਚ ਚਲੇ ਗਏ, ਤੇ ਬਹੁਤ ਸਾਰੇ ਐਸੇ ਨੇ ਜਿਹੜੇ BJP ਦੇ ਵਿੱਚ ਚਲੇ ਗਏ। ਸੋ BJP ਨੇ ਬਹੁਤ ਵੱਡੇ ਤਰੀਕੇ ਦੇ ਨਾਲ ਇਹ ਜਿਹੜੇ ਲੋਕ ਨੇ ਦੂਜੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਸੀ, ਜਿਹੜੇ ਖਾਸ-ਖਾਸ ਸੀਗੇ, ਉਹਨਾਂ ਨੂੰ ਆਪਣੇ ਅੰਦਰ ਖਿੱਚਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹ BJP ਜੁਆਇਨ ਕਰ ਲੈਣ। ਸੋ ਕੀਤੀ ਵੀ ਹੈ, ਇਸ ਇਹਦੇ ਵਿੱਚ ਕੋਈ ਗੱਲ ਨਹੀਂ। ਹੁਣ ਸਵਾਲ ਇਹ ਉੱਠਦਾ ਹੈ ਕਿ ਇਸ ਵਾਰ Punjab ਦੇ ਵਿੱਚ ਕਿੰਨੀਆਂ ਸੀਟਾਂ BJP ਲੈ ਕੇ ਜਾਏਗੀ, ਕਿੰਨੀਆਂ ਸੀਟਾਂ ਆਮ ਆਦਮੀ ਲੈ ਕੇ ਜਾਏਗੀ। ਸੋ BJP ਬਾਰੇ ਜਿਹੜਾ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਪ੍ਰਭਾਵ ਹੈ ਜਾਂ ਫਿਰ ਲੋਕ ਮੰਨਦੇ ਨੇ ਕਿ ਇੱਕ ਕੱਟੜਵਾਦੀ ਸੋਚ ਨੂੰ ਲੈ ਕੇ ਚੱਲ ਰਹੀ ਹੈ BJP. ਸੋ ਇਸ ਦਾ ਪ੍ਰਭਾਵ ਹੁਣ ਲੋਕ ਕਬੂਲਦੇ ਨੇ ਜਾਂ ਨਹੀਂ, ਯਾਨੀ ਕਿ ਬਹੁਗਿਣਤੀ ਜਿਹੜੀ ਹੈ ਭਾਰਤ ਦੇ ਵਿੱਚ, ਕੀ ਉਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣ ਜਾਏ ਜੋ BJP ਬਣਾਉਣਾ ਚਾਹੁੰਦੀ ਹੈ, ਜਿਵੇਂ ਚਰਚਾਵਾਂ ਆਮ ਚੱਲਦੀਆਂ। ਬਹੁਤ ਸਾਰੇ ਐਨਾਲਿਸਟ ਇਹ ਗੱਲਾਂ ਕਰਦੇ ਨੇ, ਆਮ ਤੁਸੀਂ ਸੁਣੇ ਹੋਣੇ ਨੇ ਕਿ ਇਸ ਵਾਰ ਦੀਆਂ ਚੋਣਾਂ ਤੋਂ ਬਾਅਦ ਜੇ BJP ਸੱਤਾ ਦੇ ਵਿੱਚ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਭਾਰਤ ਦੇ ਵਿੱਚ ਚੋਣਾਂ ਨਹੀਂ ਹੋਣਗੀਆਂ, ਲੰਬੇ ਸਮੇਂ ਤੱਕ ਨਰਿੰਦਰ ਮੋਦੀ ਹੋਰੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣੇ ਰਹਿਣਗੇ, ਜਿਵੇਂ ਰਸ਼ੀਆ ਦੇ ਵਿੱਚ ਜਾਂ ਫਿਰ ਚਾਈਨਾ ਦੇ ਵਿੱਚ ਹੁੰਦਾ ਹੈ। ਰਸ਼ੀਆ ਦੇ ਵਿੱਚ ਜੋ ਪੁਤਿਨ ਨੇ ਉਹ ਤਕਰੀਬਨ ਲੰਬੇ ਸਮੇਂ ਤੋਂ ਜਿਹੜੇ ਨੇ ਉਹ ਜਿਹੜੇ ਚੱਲੇ ਆ ਰਹੇ ਨੇ। ਸੋ ਇਸੇ ਤਰੀਕੇ ਨਾਲ ਚਾਈਨਾ ਦੇ ਵਿੱਚ ਹੈ। ਸੋ ਮੰਨਿਆ ਜਾ ਰਿਹਾ ਕਿ ਭਾਈ ਜੇਕਰ ਇਸ ਵਾਰ BJP ਸੱਤਾ ਦੇ ਵਿੱਚ ਆਉਂਦੀ ਹੈ ਤਾਂ ਫਿਰ ਇਹੀ ਤਰੀਕੇ ਦੇ ਨਾਲ ਚੱਲਿਆ ਜਾਊਗਾ, ਤੇ ਜਿਹੜੇ ਕਾਨੂੰਨ ਪਾਸ ਕਰਨੇ ਰਹਿ ਗਏ, ਜਿਹੜੀਆਂ ਧਾਰਾਵਾਂ ਰੱਦ ਕਰਨੀਆਂ ਰਹਿ ਗਈਆਂ ਤਿੰਨ ਸੌ ਸੱਤਰ ਵਰਗੀਆਂ ਜਾਂ ਹੋਰ ਦੇਸ਼ ਦੇ ਵਿੱਚ ਬਦਲਾਅ ਜਿਹੜੇ ਨੇ ਉਹ ਕਰਨੇ ਨੇ, ਉਹ ਇਸ ਵਾਰ ਫਿਰ ਕੀਤੇ ਜਾਣਗੇ। ਜਿਹਦਾ ਦਾਅਵਾ ਕਰਦੀ ਹੈ ਬਿਲਕੁਲ BJP ਆਪ ਕਰਦੀ ਹੈ ਦਾਅਵਾ, ਅਸੀਂ ਨਹੀਂ ਕਰਦੇ, ਜੋ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ। ਤੇ ਇੱਕ ਜਿਹੜਾ ਬਿਆਨ ਹੈਗਾ ਘੁਸ ਕੇ ਮਾਰੇਂਗੇ ਵਾਲਾ, ਉਹ ਚਾਹੇ ਅਮਿਤ ਸ਼ਾਹ ਹੋਣ, ਚਾਹੇ ਰਾਜਨਾਥ ਸਿੰਘ ਹੋਣ ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਆਪਣੀ ਹਰ ਇੱਕ ਸਪੀਚ ਦੇ ਵਿੱਚ ਉਹ ਗੱਲ ਕਰ ਰਹੇ ਨੇ। ਦੂਸਰੇ ਪਾਸੇ ਕੈਨੇਡਾ ਤੇ ਅਮਰੀਕਾ ਦੇ ਨਾਲ ਪੰਗਾ ਚੱਲ ਰਿਹਾ ਹੈ। ਉੱਥੇ ਸਿੱਖ ਲੀਡਰ ਮਾਰੇ ਜਾਣ ਦੀ ਜਿਹੜੀ ਗੱਲ ਹੈ ਉਹ ਦੇਸ਼ਾਂ ਵੱਲੋਂ ਕਹੀ ਜਾ ਰਹੀ ਹੈ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਆ ਕੇ ਸਿੱਖ ਲੀਡਰਾਂ ਨੂੰ ਮਾਰ ਮਾਰਿਆ ਤੇ ਜਾਂ ਫਿਰ ਮਾਰਨਾ ਚਾਹੁੰਦੇ ਹੋ। ਇਸ ਦੇ ਜਵਾਬ ਦੇ ਵਿੱਚ ਕਿਹਾ ਜਾਂਦਾ ਕਿ ਸਾਡੀ ਇਹ ਪਾਲਿਸੀ ਨਹੀਂ ਹੈਗੀ। ਨਰਿੰਦਰ ਮੋਦੀ ਜਾਂ ਫਿਰ ਫੋਰਨ ਮਿਨਿਸਟਰੀ ਜਿਹੜੀ ਉਹ ਕਹਿੰਦੀ ਹੈ ਕਿ ਸਾਡੀ ਇਹ ਪਾਲਿਸੀ ਨਹੀਂ ਹੈਗੀ। ਪਰ ਦੂਸਰੇ ਪਾਸੇ ਨਰਿੰਦਰ ਮੋਦੀ ਹੋਰੀ ਹਰ ਇੱਕ ਆਪਣੀ ਰੈਲੀ ਦੇ ਵਿੱਚ ਇਹ ਗੱਲ ਕਹਿ ਰਹੇ ਕਿ ਘੁਸ ਕੇ ਮਾਰੇਂਗੇ ਵਾਲਾ ਕੰਮ ਆਪਾਂ ਕੀਤਾ ਹੈ ਜਾਂ ਫਿਰ ਕਰਾਂਗੇ ਵੀ। ਸੋ ਹੁਣ ਇੱਕ ਪਾਸੇ ਨਹੀਂ ਮੰਨਿਆ ਜਾ ਰਿਹਾ, ਇੱਕ ਪਾਸੇ ਸਿੱਧੇ ਤੌਰ ਤੇ ਮੰਨਿਆ ਜਾ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਵੀ ਜਿਹੜੀਆਂ ਚੱਲ ਰਹੀਆਂ। ਸੋ ਵੈਸਟ ਵੱਲੋਂ ਵੀ ਪ੍ਰਭਾਵ ਹੈ, ਵੈਸਟ ਨਹੀਂ ਚਾਹੁੰਦਾ ਜਾਂ ਫਿਰ ਆਪਾਂ ਸਿੱਧੇ ਤੌਰ ਤੇ ਕਹੀਏ ਕਿ ਅਮਰੀਕਾ ਨਹੀਂ ਚਾਹੁੰਦਾ, ਫਾਈਵ ਆਈਜ਼ ਨਹੀਂ ਚਾਹੁੰਦੀਆਂ ਕਿ ਇਸ ਵਾਰ BJP ਸੱਤਾ ਦੇ ਵਿੱਚ ਆਵੇ। ਸੋ ਉਹ ਇਸੇ ਕਰਕੇ ਪਿਛਲੇ ਜਿਹੜੇ ਚਾਲੀ ਦਿਨ ਸੀ, ਪੰਜਾਹ ਦਿਨ ਸੀ ਚੋਣਾਂ ਤੋਂ, ਉਹਨਾਂ ਨੇ ਬਹੁਤ ਕੁਝ ਕੱਢ ਕੇ ਜਿਹੜਾ ਬਾਹਰ ਲਿਆਂਦਾ BJP ਦੇ ਵਿਰੋਧ ਦੇ ਵਿੱਚ, ਜਾਂ ਫਿਰ ਜਿਹੜੀ ਪਾਲਿਸੀ ਚਲਾਈ ਜਾ ਰਹੀ ਹੈ BJP ਵੱਲੋਂ ਵਿਦੇਸ਼ਾਂ ਦੇ ਵਿੱਚ ਜੋ ਕੀਤਾ ਜਾ ਰਿਹਾ, ਜੋ ਇੰਟਰਨੈਸ਼ਨਲ ਲੈਵਲ ਦੇ ਉੱਤੇ ਭਾਰਤ ਕਿੱਥੇ ਸਟੈਂਡ ਕਰਦਾ, ਉਹਨਾਂ ਨੇ ਆ ਪਿਛਲੇ ਚਾਲੀ ਪੰਜਾਹ ਦਿਨਾਂ ਦੇ ਵਿੱਚ ਬਹੁਤ ਕੁਝ ਕੱਢ ਕੇ ਲਿਆਂਦਾ। ਸੋ ਉਹਨਾਂ ਦਾ ਵੀ ਇਹੀ ਮੰਨਣਾ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਦੱਸਿਆ ਜਾਵੇ, ਪਬਲਿਕਲੀ ਇਹ ਚੀਜ਼ਾਂ ਜਿਹੜੀਆਂ ਨੇ ਜ਼ਾਹਰ ਹੋਣ ਤਾਂ ਕਿ BJP ਜਿਹੜੀ ਆ ਉਹ ਇਸ ਵਾਰ ਸੱਤਾ ਵਿੱਚ ਨਾ ਆਵੇ, ਕੋਈ ਨਾਜ਼ੁਕ ਕੋਈ ਸੌਫਟ ਧਿਰ ਜਿਹੜੀ ਹੈ ਉਹ ਭਾਰਤ ਦੇ ਵਿੱਚ ਆਵੇ, ਤਾਂ ਕਿ ਅਸੀਂ ਆਪਣੀਆਂ ਵੀ ਜਿਹੜੀਆਂ ਪਾਲਿਸੀਜ਼ ਨੇ ਸਾਡੇ ਨਾਲ ਕਿੱਦਾਂ ਮਿਲ ਕੇ ਚੱਲੋ, ਸਾਰਾ ਕੁਝ ਅਸੀਂ ਵੀ ਕਰ ਸਕੀਏ। ਸੋ ਕਿਉਂਕਿ ਅਮਰੀਕਾ ਇਹ ਚਾਹੁੰਦਾ ਕਿ ਉਹਦੇ ਨਾਲ ਮਿਲ ਕੇ ਜਿਹੜੇ ਚੱਲੇ ਜਾਣ, ਨਾ ਕਿ ਵੱਖਰਾ ਬ੍ਰਿਕਸ ਬਣਾ ਕੇ ਜਾਂ ਫਿਰ ਹੋਰ ਚੀਜ਼ਾਂ ਬਣਾ ਕੇ ਅਮਰੀਕਾ ਦੇ ਲਈ ਚੁਣੌਤੀ ਜਿਹੜੀ ਆ ਉਹ ਬਣੀ ਜਾਵੇ। ਸੋ ਇਸ ਨੂੰ ਕਦੇ ਵੀ ਅਮਰੀਕਾ ਜਿਹੜਾ ਹੈਗਾ ਉਹ ਜਿਹੜਾ ਟੋਲਰੇਟ ਨਹੀਂ ਕਰਦਾ। ਇਹ ਚੀਜ਼ਾਂ ਨੇ ਹੁਣ ਦੇਖਣ ਵਾਲੀਆਂ। ਸੋ ਭਾਰਤ ਦਾ ਭਵਿੱਖ ਤੈਅ ਕਰਨਗੀਆਂ ਆ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ। ਸੋ ਚਾਰ ਨੂੰ ਰਿਜ਼ਲਟ ਆ ਜਾਣਾ, ਰਿਜ਼ਲਟ ਤੋਂ ਬਾਅਦ ਫਿਰ ਪਤਾ ਲੱਗਣਾ। ਤੇ ਹੁਣ ਜਦੋਂ ਗੱਲ ਆਪਾਂ ਪੰਥਕ ਹਲਕਿਆਂ ਦੀ ਕਰਦੇ ਹਾਂ ਤੇ ਇਹ ਚਰਚਾਵਾਂ ਜਿਹੜੀਆਂ ਸਰਵੇ ਕਰ ਰਿਹਾ ਕਿ ਸੰਗਰੂਰ ਵਾਲੀ ਸੀਟ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ, ਉਹ ਜਿੱਤੇ ਜਿਤਾਏ ਨੇ, ਇਹ ਕਿਹਾ ਜਾ ਰਿਹਾ, ਬਾਕੀ ਪਤਾ ਨਹੀਂ ਕਿਉਂਕਿ ਸਰਵੇ ਹੁੰਦੇ ਨੇ। ਸੋ ਖਡੂਰ ਸਾਹਿਬ ਵਾਲੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਉਹ ਵੀ ਅੱਗੇ ਚੱਲ ਰਹੇ ਨੇ ਤੇ ਉਹਨਾਂ ਦੀ ਸੀਟ ਵੀ ਜਿੱਤੀ ਪਈ ਹੈ ਜੋ ਉਹਨਾਂ ਦੇ ਸਮਰਥਕ ਕਹਿੰਦੇ ਨੇ। ਉਸ ਤੋਂ ਬਾਅਦ ਗੱਲ ਲੱਖਾ ਸਿਧਾਣਾ ਦੀ, ਉਹ ਕਿਤੇ ਨਾ ਕਿਤੇ ਆਪਾਂ ਫਿਫਟੀ ਫਿਫਟੀ ਕਹਿ ਸਕਦੇ ਹਾਂ ਵੀ ਉਹਦੇ ਬਾਰੇ ਸ਼ੋਰਿਟੀ ਦੇ ਨਾਲ ਨਹੀਂ ਕਿਹਾ ਜਾ ਸਕਦਾ ਕਿ ਉੱਥੋਂ ਕੌਣ ਜਿੱਤੂਗਾ। ਤੇ ਗੱਲ ਲੁਧਿਆਣੇ ਦੀ ਕਰੀਏ ਤਾਂ ਉੱਥੇ ਰਾਜਾ ਵੜਿੰਗ ਹੋਰੀ ਆਪਣਾ ਦਾਅਵਾ ਕਰ ਰਹੇ ਆ ਕਿ ਭਾਈ ਮੈਂ ਹੀ ਮੈਂ ਆ, ਕਮਲਦੀਪ ਬਰਾੜ ਵੀ ਕੁਛ ਨਹੀਂ ਹੈ ਤੇ ਹੋਰ ਜਿਹੜੇ ਉਮੀਦਵਾਰ ਆ ਰਵਨੀਤ ਬਿੱਟੂ ਵੀ ਉਹ ਕਹਿੰਦੇ ਹਰਿਆ ਹੀ ਲਓ। ਸੋ ਇਸ ਵਾਰ ਫਿਰ ਦੇਖਦੇ ਹਾਂ ਹੁਣ ਬਣਨਾ ਕੀ ਆ ਆਉਂਦੇ ਸਮੇਂ ਦੇ ਵਿੱਚ। ਸੋ ਇਹ ਕੁੱਲ ਮਿਲਾ ਕੇ ਗੱਲਬਾਤ ਅੱਜ ਦੀ ਇਸੇ ਦੇ ਉੱਤੇ ਸੀ ਕਿ ਜੇ congress ਜਿਹੜਾ ਇੰਡੀਆ ਗੱਠਜੋੜ ਆਉਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੇਜਰੀਵਾਲ ਯਾਨੀ ਕਿ ਆਮ ਆਦਮੀ ਪਾਰਟੀ ਤੇ congress ਨੇ ਰਲ ਕੇ ਜਿਹੜੀਆਂ ਚੋਣਾਂ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਪ੍ਰਚਾਰ ਵੀ ਕੀਤਾ ਤੇ ਉਹਨਾਂ ਦਾ ਕਹਿਣਾ ਕਿ ਜੇਕਰ ਸਾਡਾ ਇਹ ਗੱਠਜੋੜ ਜਿੱਤਦਾ ਤੇ ਫਿਰ ਅਸੀਂ ਹੋਵਾਂਗੇ, ਅਸੀਂ ਦੇਸ਼ ਨੂੰ ਲੀਡ ਕਰਾਂਗੇ। ਦੂਜੇ ਪਾਸੇ ਵੱਡੀ ਧਿਰ ਹੈ BJP. ਹੁਣ ਇਹ ਪਤਾ ਲੱਗਣਾ ਜੀ ਚਾਰ ਤਰੀਕ ਨੂੰ ਕਿ ਕਿਹੜਾ ਦੇਸ਼ ਨੂੰ ਅੱਗੋਂ ਪੰਜ ਸਾਲ ਦੇ ਲਈ ਰਨ ਕਰੇਗਾ ਤੇ ਫਿਰ ਦੇਸ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਉਂਦੀਆਂ, ਕਿੱਧਰ ਨੂੰ ਗੱਲਬਾਤ ਜਾਂਦੀ ਹੈ। ਸੋ ਇਹ ਚਾਰ ਤਰੀਕ ਤੋਂ ਬਾਅਦ ਪਤਾ ਲੱਗੇਗਾ। ਸੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਗੱਲਬਾਤ ਪਸੰਦ ਆਈ ਹੋਵੇਗੀ। ਦੇਖਦੇ ਰਹੋ PRIDE PUNJAB TV. ਮਿਲਦੇ ਹਾਂ ਫਿਰ ਕਿਸੇ ਨਵੀਂ ਗੱਲਬਾਤ ਦੇ ਨਾਲ। ਚੜ੍ਹਦੀ ਕਲਾ ਚ ਰਹੋ।